Bhalla ਸਾਹਿਬ ਨਾਲ ਕੀ ਕਹਿਣਾ ਚਾਹੁੰਦੇ, ਕੀ ਜਜ਼ਬਾਤ ਨੇ?
ਜਜ਼ਬਾਤ ਬਾਈ, ਜਦੋਂ ਦਾ ਇਹ ਚੀਜ਼ ਦਾ ਪਤਾ ਲੱਗਾ ਆ ਵੀ ਮਤਲਬ ਐਂ ਲੱਗਦਾ ਕਿ ਕੋਈ ਸਰੀਰ ਦਾ ਕੋਈ ਅੰਗ ਟੁੱਟ ਗਿਆ ਹੁੰਦਾ। ਪੁਖਰਾਜ ਸਾਡਾ ਭਰਾ ਆ, ਸਾਡਾ ਬਹੁਤ ਪਿਆਰ ਆ। ਜਿਸ ਤਰ੍ਹਾਂ ਅੰਕਲ ਪੁਖਰਾਜ ਨੂੰ ਗੱਲਾਂ ਦੱਸਦੇ ਹੁੰਦੇ ਸੀ, ਸਮਝਾਉਂਦੇ ਸੀਗੇ, ਜਿਸ ਤਰ੍ਹਾਂ ਪਿਆਰ ਮੁਹੱਬਤ, ਉੱਦਾਂ ਹੀ ਸਾਨੂੰ ਟਰੀਟ ਕਰਦੇ ਰਹੇ। ਕਦੀ ਉਹਨਾਂ ਨੇ ਇਹ ਨਹੀਂ ਸਮਝਿਆ ਸਾਨੂੰ ਕਿ ਮੁੰਡੇ ਨਵੇਂ ਆਏ ਨੇ ਇੰਡਸਟਰੀ 'ਚ, ਕਦੀ ਸਾਨੂੰ ਉਹ ਚੀਜ਼ ਫੀਲ ਨਹੀਂ ਕਰਾਈ ਉਹਨਾਂ ਨੇ। ਸੋ ਹਮੇਸ਼ਾ ਸਾਡੇ ਵੱਲੋਂ ਉਹਨਾਂ ਲਈ ਰਿਸਪੈਕਟ ਰਹੀ ਆ, ਹੁਣ ਵੀ ਆ ਤੇ ਰਹਿੰਦੀ ਉਮਰ ਤੱਕ ਰਹੂਗੀ।
ਤੁਹਾਡੀ ਅੱਖਾਂ ਨਮ ਹੋ ਰਹੀਆਂ ਨੇ, ਬਹੁਤ ਜ਼ਿਆਦਾ ਭਾਵੁਕ ਹੋ ਰਹੇ ਹੋ।
ਮੈਂ ਤੇ ਕੱਲ੍ਹ ਦਾ ਹੀ ਇਹ ਚੀਜ਼ ਦਾ ਬਹੁਤ ਸੁਣ ਸੁਣ ਕੇ, ਦੇਖ ਦੇਖ ਕੇ, ਬਾਰ-ਬਾਰ ਸੋਸ਼ਲ ਮੀਡੀਆ 'ਤੇ ਉਹੀ ਚੀਜ਼ਾਂ ਸਾਹਮਣੇ ਆਈ ਜਾਂਦੀਆਂ ਨੇ, ਕਿਉਂਕਿ ਲਾਸਟ ਟਾਈਮ ਸਾਡੀ ਗੱਲ ਹੋਈ ਸੀਗੀ ਜਦੋਂ ਬਿਮਾਰ ਸੀਗੇ, ਸਾਡੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ, ਸਾਡੀ ਵੀਡੀਓ ਕਾਲ 'ਤੇ ਗੱਲ ਹੁੰਦੀ ਸੀਗੀ ਅਤੇ ਉਦੋਂ ਹੀ ਉਹ ਬੜਾ ਹੁੰਦਾ ਸੀਗਾ ਕਿ ਇਹ ਠੀਕ ਹੋ ਜਾਣ ਛੇਤੀ, ਕਿਉਂਕਿ ਪੁਖਰਾਜ ਵੀ ਉਹ ਚੀਜ਼ ਨੂੰ ਲੈ ਕੇ ਬਹੁਤ ਸੋਚਦਾ ਰਹਿੰਦਾ ਸੀਗਾ।
ਜੀ
ਬਾਕੀ ਬੰਦੇ ਦਾ ਤੇ ਲਾਸਟ ਸਾਹ ਤੱਕ ਜ਼ੋਰ ਲੱਗਾ ਰਹਿੰਦਾ ਵੀ ਆਪਾਂ।
ਜੀ।
ਹਾਂਜੀ ਬਾਈ।
ਕੁਛ ਸੈੱਟ 'ਤੇ ਆਖਰੀ ਕੋਈ ਤੁਹਾਡੀ ਮੁਲਾਕਾਤ ਯਾਦ ਹੋਵੇ, ਕੁਛ ਸੈੱਟ 'ਤੇ ਤੁਹਾਨੂੰ ਕੋਈ ਚੁਟਕਲੇ ਸੁਣਾਉਂਦੇ ਹੋਣ ਜਾਂ ਕੁਝ ਇੰਪਰੋਵਾਈਜ਼ੇਸ਼ਨ, ਕਿਉਂਕਿ ਬਹੁਤ ਸੋਹਣੀ ਕਰਦੇ ਸੀ ਉਹ।
ਦੇਖੋ, ਹਮੇਸ਼ਾ ਅਸੀਂ ਉਹਨਾਂ ਤੋਂ ਸਿੱਖਦੇ ਰਹੇ ਹਾਂ, ਉਹਨਾਂ ਨੇ ਹਮੇਸ਼ਾ ਸਾਨੂੰ ਪੋਜ਼ੀਟਿਵ ਚੀਜ਼ਾਂ ਹੀ ਸਿਖਾਈਆਂ ਆ ਅਤੇ ਜੋ ਚੀਜ਼ਾਂ ਸਿਖਾਈਆਂ ਉਹੀ ਅਸੀਂ ਅੱਗੇ ਆਪਣੇ ਆਪ 'ਤੇ ਇੰਪਲੀਮੈਂਟ ਕਰਦੇ ਆਏ ਹਾਂ, ਕਰਦੇ ਰਵਾਂਗੇ, ਉਹ ਹਮੇਸ਼ਾ ਸਾਨੂੰ ਯਾਦ ਰਹਿਣਗੇ ਜੀ।
ਜੀ, ਸ਼ੁਕਰੀਆ ਬਾਈ ਜੀ। Bhalla ਸਾਹਿਬ ਨਾਲ ਕੀ ਕਹਿਣਾ ਚਾਹੁੰਦੇ, ਕੀ ਜਜ਼ਬਾਤ ਨੇ?
ਜਜ਼ਬਾਤ ਬਾਈ, ਜਦੋਂ ਦਾ ਇਹ ਚੀਜ਼ ਦਾ ਪਤਾ ਲੱਗਾ ਆ ਵੀ ਮਤਲਬ ਐਂ ਲੱਗਦਾ ਕਿ ਕੋਈ ਸਰੀਰ ਦਾ ਕੋਈ ਅੰਗ ਟੁੱਟ ਗਿਆ ਹੁੰਦਾ। ਪੁਖਰਾਜ ਸਾਡਾ ਭਰਾ ਆ, ਸਾਡਾ ਬਹੁਤ ਪਿਆਰ ਆ। ਜਿਸ ਤਰ੍ਹਾਂ ਅੰਕਲ ਪੁਖਰਾਜ ਨੂੰ ਗੱਲਾਂ ਦੱਸਦੇ ਹੁੰਦੇ ਸੀ, ਸਮਝਾਉਂਦੇ ਸੀਗੇ, ਜਿਸ ਤਰ੍ਹਾਂ ਪਿਆਰ ਮੁਹੱਬਤ, ਉੱਦਾਂ ਹੀ ਸਾਨੂੰ ਟਰੀਟ ਕਰਦੇ ਰਹੇ। ਕਦੀ ਉਹਨਾਂ ਨੇ ਇਹ ਨਹੀਂ ਸਮਝਿਆ ਸਾਨੂੰ ਕਿ ਮੁੰਡੇ ਨਵੇਂ ਆਏ ਨੇ ਇੰਡਸਟਰੀ 'ਚ, ਕਦੀ ਸਾਨੂੰ ਉਹ ਚੀਜ਼ ਫੀਲ ਨਹੀਂ ਕਰਾਈ ਉਹਨਾਂ ਨੇ। ਸੋ ਹਮੇਸ਼ਾ ਸਾਡੇ ਵੱਲੋਂ ਉਹਨਾਂ ਲਈ ਰਿਸਪੈਕਟ ਰਹੀ ਆ, ਹੁਣ ਵੀ ਆ ਤੇ ਰਹਿੰਦੀ ਉਮਰ ਤੱਕ ਰਹੂਗੀ।
ਤੁਹਾਡੀ ਅੱਖਾਂ ਨਮ ਹੋ ਰਹੀਆਂ ਨੇ, ਬਹੁਤ ਜ਼ਿਆਦਾ ਭਾਵੁਕ ਹੋ ਰਹੇ ਹੋ।
ਮੈਂ ਤੇ ਕੱਲ੍ਹ ਦਾ ਹੀ ਇਹ ਚੀਜ਼ ਦਾ ਬਹੁਤ ਸੁਣ ਸੁਣ ਕੇ, ਦੇਖ ਦੇਖ ਕੇ, ਬਾਰ-ਬਾਰ ਸੋਸ਼ਲ ਮੀਡੀਆ 'ਤੇ ਉਹੀ ਚੀਜ਼ਾਂ ਸਾਹਮਣੇ ਆਈ ਜਾਂਦੀਆਂ ਨੇ, ਕਿਉਂਕਿ ਲਾਸਟ ਟਾਈਮ ਸਾਡੀ ਗੱਲ ਹੋਈ ਸੀਗੀ ਜਦੋਂ ਬਿਮਾਰ ਸੀਗੇ, ਸਾਡੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ, ਸਾਡੀ ਵੀਡੀਓ ਕਾਲ 'ਤੇ ਗੱਲ ਹੁੰਦੀ ਸੀਗੀ ਅਤੇ ਉਦੋਂ ਹੀ ਉਹ ਬੜਾ ਹੁੰਦਾ ਸੀਗਾ ਕਿ ਇਹ ਠੀਕ ਹੋ ਜਾਣ ਛੇਤੀ, ਕਿਉਂਕਿ ਪੁਖਰਾਜ ਵੀ ਉਹ ਚੀਜ਼ ਨੂੰ ਲੈ ਕੇ ਬਹੁਤ ਸੋਚਦਾ ਰਹਿੰਦਾ ਸੀਗਾ।
ਜੀ
ਬਾਕੀ ਬੰਦੇ ਦਾ ਤੇ ਲਾਸਟ ਸਾਹ ਤੱਕ ਜ਼ੋਰ ਲੱਗਾ ਰਹਿੰਦਾ ਵੀ ਆਪਾਂ।
ਜੀ।
ਹਾਂਜੀ ਬਾਈ।
ਕੁਛ ਸੈੱਟ 'ਤੇ ਆਖਰੀ ਕੋਈ ਤੁਹਾਡੀ ਮੁਲਾਕਾਤ ਯਾਦ ਹੋਵੇ, ਕੁਛ ਸੈੱਟ 'ਤੇ ਤੁਹਾਨੂੰ ਕੋਈ ਚੁਟਕਲੇ ਸੁਣਾਉਂਦੇ ਹੋਣ ਜਾਂ ਕੁਝ ਇੰਪਰੋਵਾਈਜ਼ੇਸ਼ਨ, ਕਿਉਂਕਿ ਬਹੁਤ ਸੋਹਣੀ ਕਰਦੇ ਸੀ ਉਹ।
ਦੇਖੋ, ਹਮੇਸ਼ਾ ਅਸੀਂ ਉਹਨਾਂ ਤੋਂ ਸਿੱਖਦੇ ਰਹੇ ਹਾਂ, ਉਹਨਾਂ ਨੇ ਹਮੇਸ਼ਾ ਸਾਨੂੰ ਪੋਜ਼ੀਟਿਵ ਚੀਜ਼ਾਂ ਹੀ ਸਿਖਾਈਆਂ ਆ ਅਤੇ ਜੋ ਚੀਜ਼ਾਂ ਸਿਖਾਈਆਂ ਉਹੀ ਅਸੀਂ ਅੱਗੇ ਆਪਣੇ ਆਪ 'ਤੇ ਇੰਪਲੀਮੈਂਟ ਕਰਦੇ ਆਏ ਹਾਂ, ਕਰਦੇ ਰਵਾਂਗੇ, ਉਹ ਹਮੇਸ਼ਾ ਸਾਨੂੰ ਯਾਦ ਰਹਿਣਗੇ ਜੀ।
ਜੀ, ਸ਼ੁਕਰੀਆ ਬਾਈ ਜੀ। Bhalla ਸਾਹਿਬ ਨਾਲ ਕੀ ਕਹਿਣਾ ਚਾਹੁੰਦੇ, ਕੀ ਜਜ਼ਬਾਤ ਨੇ?
ਜਜ਼ਬਾਤ ਬਾਈ, ਜਦੋਂ ਦਾ ਇਹ ਚੀਜ਼ ਦਾ ਪਤਾ ਲੱਗਾ ਆ ਵੀ ਮਤਲਬ ਐਂ ਲੱਗਦਾ ਕਿ ਕੋਈ ਸਰੀਰ ਦਾ ਕੋਈ ਅੰਗ ਟੁੱਟ ਗਿਆ ਹੁੰਦਾ। ਪੁਖਰਾਜ ਸਾਡਾ ਭਰਾ ਆ, ਸਾਡਾ ਬਹੁਤ ਪਿਆਰ ਆ। ਜਿਸ ਤਰ੍ਹਾਂ ਅੰਕਲ ਪੁਖਰਾਜ ਨੂੰ ਗੱਲਾਂ ਦੱਸਦੇ ਹੁੰਦੇ ਸੀ, ਸਮਝਾਉਂਦੇ ਸੀਗੇ, ਜਿਸ ਤਰ੍ਹਾਂ ਪਿਆਰ ਮੁਹੱਬਤ ਉੱਦਾਂ ਹੀ ਸਾਨੂੰ ਟਰੀਟ ਕਰਦੇ ਰਹੇ। ਕਦੀ ਉਹਨਾਂ ਨੇ ਇਹ ਨਹੀਂ ਸਮਝਿਆ ਸਾਨੂੰ ਕਿ ਮੁੰਡੇ ਨਵੇਂ ਆਏ ਨੇ ਇੰਡਸਟਰੀ 'ਚ, ਕਦੀ ਸਾਨੂੰ ਉਹ ਚੀਜ਼ ਫੀਲ ਨਹੀਂ ਕਰਾਈ ਉਹਨਾਂ ਨੇ। ਸੋ ਹਮੇਸ਼ਾ ਸਾਡੇ ਵੱਲੋਂ ਉਹਨਾਂ ਲਈ ਰਿਸਪੈਕਟ ਰਹੀ ਆ, ਹੁਣ ਵੀ ਆ ਅਤੇ ਰਹਿੰਦੀ ਉਮਰ ਤੱਕ ਰਹੂਗੀ। ਤੁਹਾਡੀ ਅੱਖਾਂ ਨਮ ਹੋ ਰਹੀਆਂ ਨੇ, ਬਹੁਤ ਜ਼ਿਆਦਾ ਭਾਵੁਕ ਹੋ ਰਹੇ ਹੋ।
ਮੈਂ
ਬਾਈ ਮੈਂ ਤਾਂ ਕੱਲ੍ਹ ਦਾ ਹੀ ਇਹ ਚੀਜ਼ ਦਾ ਬਹੁਤ ਸੁਣ ਸੁਣ ਕੇ, ਦੇਖ ਦੇਖ ਕੇ, ਬਾਰ-ਬਾਰ ਸੋਸ਼ਲ ਮੀਡੀਆ 'ਤੇ ਉਹੀ ਚੀਜ਼ਾਂ ਸਾਹਮਣੇ ਆਈ ਜਾਂਦੀਆਂ ਨੇ, ਕਿਉਂਕਿ ਲਾਸਟ ਟਾਈਮ ਸਾਡੀ ਗੱਲ ਹੋਈ ਸੀਗੀ ਜਦੋਂ ਬਿਮਾਰ ਸੀਗੇ, ਸਾਡੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ, ਸਾਡੀ ਵੀਡੀਓ ਕਾਲ 'ਤੇ ਗੱਲ ਹੁੰਦੀ ਸੀਗੀ ਅਤੇ ਉਦੋਂ ਹੀ ਉਹ ਬੜਾ ਹੁੰਦਾ ਸੀਗਾ ਕਿ ਇਹ ਠੀਕ ਹੋ ਜਾਣ ਛੇਤੀ, ਕਿਉਂਕਿ ਪੁਖਰਾਜ ਵੀ ਉਹ ਚੀਜ਼ ਨੂੰ ਲੈ ਕੇ ਬਹੁਤ ਸੋਚਦਾ ਰਹਿੰਦਾ ਸੀਗਾ।
ਜੀ।
ਬਾਕੀ ਬੰਦੇ ਦਾ ਤਾਂ ਲਾਸਟ ਸਾਹ ਤੱਕ ਜ਼ੋਰ ਲੱਗਾ ਰਹਿੰਦਾ ਵੀ ਆਪਾਂ। ਹਾਂਜੀ ਬਾਈ।
ਕੁਛ ਸੈੱਟ 'ਤੇ ਆਖਰੀ ਕੋਈ ਤੁਹਾਡੀ ਮੁਲਾਕਾਤ ਯਾਦ ਹੋਵੇ, ਕੁਛ ਸੈੱਟ 'ਤੇ ਤੁਹਾਨੂੰ ਕੋਈ ਚੁਟਕਲੇ ਸੁਣਾਉਂਦੇ ਹੋਣ ਜਾਂ ਕੁਝ ਇੰਪਰੋਵਾਈਜ਼ੇਸ਼ਨ, ਕਿਉਂਕਿ ਬਹੁਤ ਸੋਹਣੀ ਕਰਦੇ ਸੀ ਉਹ।
ਦੇਖੋ, ਹਮੇਸ਼ਾ ਅਸੀਂ ਉਹਨਾਂ ਤੋਂ ਸਿੱਖਦੇ ਰਹੇ ਹਾਂ, ਉਹਨਾਂ ਨੇ ਹਮੇਸ਼ਾ ਸਾਨੂੰ ਪੋਜ਼ੀਟਿਵ ਚੀਜ਼ਾਂ ਹੀ ਸਿਖਾਈਆਂ ਆ ਅਤੇ ਜੋ ਚੀਜ਼ਾਂ ਸਿਖਾਈਆਂ ਉਹੀ ਅਸੀਂ ਅੱਗੇ ਆਪਣੇ ਆਪ 'ਤੇ ਇੰਪਲੀਮੈਂਟ ਕਰਦੇ ਆਏ ਹਾਂ, ਕਰਦੇ ਰਵਾਂਗੇ, ਉਹ ਹਮੇਸ਼ਾ ਸਾਨੂੰ ਯਾਦ ਰਹਿਣਗੇ ਜੀ।
ਜੀ, ਸ਼ੁਕਰੀਆ ਬਾਈ ਜੀ।